ਗੁਰਾਇਆ ਨੈਸ਼ਨਲ ਹਾਈਵੇਅ ਤੇ ਸਕੂਟਰੀ ਤੇ ਆ ਰਹੇ ਪਤੀ ਪਤਨੀ ਨੂੰ ਚਾਰ ਲੁਟੇਰਿਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਲੁੱਟ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਣਜੀਤ ਕਲਸੀ ਨੇ ਦੱਸਿਆ, ਉਹ ਲੁਧਿਆਣਾ ਤੋਂ ਗੁਰਾਇਆ ਵੱਲ ਆ ਰਿਹਾ ਸੀ। ਜਦੋਂ ਉਹ ਗੁਰਾਇਆ ਦੀ ਡੱਲੇਵਾਲ ਗਰਾਊਂਡ ਤੋਂ ਥੋੜ੍ਹਾ ਪਿੱਛੇ ਪਹੁੰਚੇ ਤਾਂ ਦੋ ਮੋਟਰਸਾਈਕਲਾਂ ਤੇ ਸਵਾਰ ਚਾਰ ਨੌਜਵਾਨਾਂ ਨੇ ਉਹਨਾਂ ਨੂੰ ਰੋਕਣ ਲਈ ਹੱਥ ਦਿੱਤਾ। ਉਹਨਾਂ ਨੇ ਸਕੂਟਰੀ ਨਹੀਂ ਰੋਕੀ ਤਾਂ ਅੱਗੇ ਆ ਕੇ ਉਹਨਾਂ ਮੋਟਰਸਾਈਕਲ ਉਹਨਾਂ ਦੀ ਸਕੂਟਰੀ ਅੱਗੇ ਲਗਾ ਦਿੱਤਾ, ਜਿਨ੍ਹਾਂ ਉਸ ਦੀ ਪਤਨੀ ਦਾ ਬੈਗ ਖਿੱਚ ਲਿਆ ਅਤੇ ਲੁੱਟ ਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਮੋਟਰਸਾਈਕਲ ਸਵਾਰ ਲੁਟੇਰੇ ਉਹਨਾਂ ਕੋਲੋਂ 10,000 ਦੀ ਨਕਦੀ, ਤਿੰਨ ਮੋਬਾਈਲ ਫੋਨ ਲੁੱਟ ਕੇ ਗੁਰਾਇਆ ਵੱਲ ਫਰਾਰ ਹੋ ਗਏ। ਇਸ ਸੰਬੰਧੀ ਉਹਨਾਂ ਨੇ ਗੁਰਾਇਆ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਹੈ। ਰਣਜੀਤ ਨੇ ਇਹ ਵੀ ਦੱਸਿਆ ਕਿ ਕੁਝ ਸੀਸੀਟੀਵੀ ਫੁਟੇਜ ਵੀ ਪੁਲਿਸ ਵੱਲੋਂ ਕਢਵਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਤੋਂ ਲੁਟੇਰਿਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਮੇਰਾ ਰਣਜੀਤ ਕਲਸੀ ਆ ਜੀ ਮੇਰਾ।
ਕੀ ਹੋਇਆ ਅੱਜ?
ਅੱਜ ਅਸੀਂ ਲੁਧਿਆਣੇ ਤੋਂ ਆ ਰਹੇ ਸੀਗੇ, ਉਦੋਂ ਮੈਂ ਡਿਊਟੀ ਵੀ ਕਰਦਾ ਵਾਂ, ਅਖਬਾਰ ਲਾਈਨ ਦੇ ਵਿੱਚ, ਮੀਡੀਆ ਲਾਈਨ 'ਚ ਕੰਮ ਕਰਦਾ ਵਾਂ। ਤੇ ਇਸ ਤਕਰੀਬਨ 9:45 ਮਿੰਟ ਤੇ ਅਸੀਂ ਗੁਰਾਇਆ ਜਦੋਂ ਇੱਥੋਂ ਐਂਟਰੀ ਕਰਨ ਲੱਗੇ ਆ ਗੁਰਾਇਆ ਸ਼ਹਿਰ ਨੂੰ, ਤੇ ਸਾਨੂੰ ਇੱਥੇ ਗੁਰਾਇਆ ਤੋਂ ਤਕਰੀਬਨ ਡੱਲੇਵਾਲ ਗਰਾਊਂਡ ਦੇ ਪਿੱਛੇ ਜਿਹੜਾ ਮੰਦਿਰ ਆ, ਉੱਥੋਂ ਸਾਨੂੰ ਹੱਥ ਦਿੱਤਾ। ਦੋ ਮੋਟਰਸਾਈਕਲ ਤੇ ਚਾਰ ਜਣੇ ਸਵਾਰ ਸੀਗੇ ਤੇ ਹਥਿਆਰ ਉਹਨਾਂ ਦੇ ਕੋਲ ਸੀਗਾ। ਤੇ ਉਹਨਾਂ ਨੇ ਸਾਨੂੰ ਪਹਿਲਾਂ ਰੋਕਿਆ। ਅਸੀਂ ਤਾਂ ਉਹਨਾਂ ਨੂੰ ਰੋਕ ਕੇ ਰੋਕਣ ਲੱਗੇ ਸੀਗੇ ਕਿ ਸ਼ਾਇਦ ਉਹਨਾਂ ਨੂੰ ਕਿਸੇ ਰਾਸਤੇ ਦੀ ਭਟਕ ਲੱਗ ਗਈ ਜਾਂ ਰਾਸਤੇ ਤੇ ਉਹਨਾਂ ਨੇ ਜਾਣਾ ਹੋਣਾ ਵਾ ਤੇ ਅਸੀਂ ਦੱਸ ਦਈਏ। ਪਰ ਜਦੋਂ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਰੋਕ ਰੋਕ, ਇੱਕ ਉਹਨਾਂ ਨੇ ਮੋਟਰਸਾਈਕਲ ਸਾਡੇ ਐਕਟਿਵਾ ਦੇ ਮੋਹਰੇ ਲਾਇਆ, ਇੱਕ ਮੋਟਰਸਾਈਕਲ ਐਕਟਿਵਾ ਦੇ ਪਿੱਛੇ ਲਗਾਇਆ। ਜਦੋਂ ਸਾਨੂੰ ਪਤਾ ਕਿ ਸਾਡੇ ਨਾਲ ਵਾਰਦਾਤ ਹੋਣ ਲੱਗੀ ਆ, ਅਸੀਂ ਉੱਥੋਂ ਗੱਡੀ ਭਜਾ ਕੇ ਅਸੀਂ ਲਾਈਟ ਵਾਲੇ ਪਾਸੇ ਆ ਗਏ, ਜਿੱਥੇ ਠੇਕਾ ਸ਼ਰਾਬ ਦਾ ਡੱਲੇਵਾਲ ਗਰਾਊਂਡ ਦੇ ਬਿਲਕੁਲ ਨਾਲ, ਉੱਥੇ ਆਣ ਕੇ ਖੜੇ ਆ ਪੁਲ ਦੇ ਉੱਪਰ। ਜਦੋਂ ਪੁਲ ਦੇ ਉੱਪਰ ਪਹੁੰਚਣ ਲੱਗੇ ਆ, ਸ਼ੁਰੂ ਪੁਲ ਚੜ੍ਹਨ ਲੱਗੇ ਆ, ਪੁਲ ਚੜ੍ਹਦੇ ਸਾਰ ਹੀ ਸਾਨੂੰ ਉਹਨਾਂ ਨੇ ਹਥਿਆਰਾਂ ਦੀ ਨੋਕ ਤੇ ਦੋ ਬੰਦਿਆਂ ਤੇ ਚਾਰ ਜਣੇ ਸੀ, ਦੋ ਮੋਟਰਸਾਈਕਲ ਸੀ ਔਰ ਦੋਨੇ ਮੋਟਰਸਾਈਕਲਾਂ ਕੋਲ ਮੁੰਡੇ ਜਿਹੜੇ ਬੈਠੇ ਸੀਗੇ ਅੱਗੇ ਔਰ ਪਿੱਛੇ, ਦੋਨਾਂ ਕੋਲ ਹਥਿਆਰ ਸੀ। ਹਥਿਆਰ ਦੀ ਨੋਕ ਤੇ ਸਾਡੇ ਕੋਲ ਪਰਸ ਖੋਹਿਆ ਗਿਆ। ਪਰਸ ਦੇ ਵਿੱਚ ਸਾਡੇ ਤਿੰਨ ਮੋਬਾਈਲ, ਸਾਡੇ ਪਹਿਚਾਣ ਪੱਤਰ, ਆਇਡੈਂਟੀਟੀ, ਆਧਾਰ ਕਾਰਡ, ਸਾਡਾ ਪੈਨ ਕਾਰਡ।
ਪੁਲਿਸ ਨੂੰ ਇਨਫੋਰਮ ਕਰਤਾ?
ਪੁਲਿਸ ਨੂੰ ਸ਼ਿਕਾਇਤ ਦਿੱਤੀ ਆ, ਪੁਲਿਸ ਨੂੰ ਅਸੀਂ ਆਪਣੀ ਕੰਪਲੇਂਟ ਦਰਜ ਕਰਵਾ ਦਿੱਤੀ ਆ।
ਮੌਕਾ ਦੇਖਣ ਆਏ?
ਮੌਕਾ ਦੇਖਣ ਨਹੀਂ ਆਏ ਹੈਗੇ। ਸਾਡੇ ਅਸੀਂ ਬਹੁਤ ਮਿੰਨਤਾਂ ਕੀਤੀ ਕਿ ਸਾਡਾ ਮੌਕਾ ਦੇਖੋ ਆਣ ਕੇ, ਪਰ ਉਹ ਕਹਿੰਦੇ ਨਹੀਂ, ਇੱਥੇ ਵਾਰਦਾਤ ਹੋਈ ਹੈ, ਸ਼ਾਇਦ ਉਹ ਹੋ ਸਕੇ ਉਹੀ ਜਿਹੜੇ ਇੱਥੋਂ ਸਾਡੇ ਨਾਲ ਵਾਰਦਾਤ ਕਰਕੇ ਗਏ ਆ, ਉਹੀ ਸ਼ਾਇਦ ਅੱਗੇ ਵਾਰਦਾਤ ਕਰਨ ਕਿਤੇ ਹੋਰ ਜਾਣਗੇ। ਉਹਨਾਂ ਨੂੰ ਕਿਤੇ ਇਨਫੋਰਮੇਸ਼ਨ ਹੈ, ਕਹਿੰਦੇ ਲੈ ਇੱਥੇ ਵਾਰਦਾਤ ਹੋ ਰਹੀ ਆ, ਤੇ ਉਹ ਉਹਨਾਂ ਦੇ ਮਗਰ ਚੱਲ ਗਏ ਆ, ਗੱਡੀ ਲੈ ਕੇ।
ਉਹਨਾਂ ਕੋਲ ਹਥਿਆਰ ਕੀ ਕਿਹੜੇ?
ਉਹਨਾਂ ਕੋਲ ਦੋ ਸੀ, ਬੰਦੂਕਾਂ ਸੀਗੀਆਂ, ਛੋਟੇ ਜਿਹੜੀਆਂ ਹੁੰਦੀਆਂ ਪਿਸਟਲ ਹੁੰਦੀਆਂ, ਉਹੀ ਸੀਗੀਆਂ। ਹਾਂਜੀ।
ਕਿੰਨੇ ਕਿੰਨੇ ਜਣੇ ਕੋਲ? ਦੋਨਾਂ?
ਦੋ ਅਲੱਗ-ਅਲੱਗ ਸੀ, ਦੋਨਾਂ ਕੋਲ ਸੀ, ਅੱਗੇ ਵਾਲੇ ਕੋਲ ਤੇ ਪਿੱਛੇ ਵਾਲੇ ਕੋਲ ਵੀ।
ਉਹਨਾਂ ਦੀ ਬਾਈਕ ਦਾ ਤੁਸੀਂ ਨੰਬਰ ਨੰਬਰ?
ਨਹੀਂ, ਨੰਬਰ ਹੈ ਨਹੀਂ ਸੀ। ਨੰਬਰ ਹੈਗਾ ਸੀ ਪਰ ਉਹ ਨਜ਼ਰ ਨਹੀਂ ਆਇਆ। ਉਹ ਪਲੇਟ ਲੱਗੀ ਹੋਈ ਸੀਗੀ ਤੇ ਉਹਦੇ ਵਿੱਚ ਜਿਹੜਾ ਨੰਬਰ ਲਿਖਿਆ ਸੀ, ਉਹ ਇੱਕ ਚਮਕ ਦੇ ਨਾਲ ਲੱਗਿਆ, ਯਾਨੀ ਕਿ ਸਰਕਾਰੀ ਨੰਬਰ ਨਹੀਂ ਸੀਗਾ ਉਹਦੇ ਉੱਤੇ।